ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਦੋ ਇਲਾਜ ਦੇ ਲਈ ਜਿਹੜੇ ਨੇ ਵਿਅਕਤੀ ਸਿਵਲ ਹਸਪੀਟਲ ਦੇ ਵਿੱਚ ਪਰਿਵਾਰਾਂ ਵੱਲੋਂ ਲਿਆਂਦੇ ਗਏ। ਜਾਣਕਾਰੀ ਮੁਤਾਬਕ ਜ਼ਮੀਨੀ ਵਿਵਾਦ ਨੂੰ ਲੈ ਕੇ ਇਹਨਾਂ ਦਾ ਆਪਸੀ ਜਿਹੜਾ ਹੈ ਝਗੜਾ ਦੇਖਣ ਨੂੰ ਮਿਲਦਾ ਹੈ ਤੇ ਦੋਨਾਂ ਵੱਲੋਂ ਜਿਹੜਾ ਇੱਕ ਦੂਸਰੇ ਦੇ ਉੱਪਰ ਆਰੋਪ ਲਗਾਏ ਜਾਂਦੇ ਨੇ। ਇੱਕ ਵਿਅਕਤੀ ਵੱਲੋਂ ਕਿਹਾ ਜਾਂਦਾ ਕਿ ਮੇਰੇ ਕੋਲ ਹਾਈ ਕੋਰਟ ਦੀ ਸਟੇ ਹੈ, ਉਹ ਮੇਰੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਦੇ ਲਈ ਕੋਸ਼ਿਸ਼ ਕਰਦਾ ਹੈ ਤੇ ਦੂਜੇ ਵਿਅਕਤੀ ਦਾ ਕਹਿਣਾ ਇਹ ਸੀ ਕਿ ਮੈਂ ਇਕੱਲਾ ਸੀ, ਆਪਣੇ ਖੇਤ ਦੇ ਵਿੱਚ ਜਿਹੜੀ ਹੈ ਆਪਣੀ ਖੇਤ ਦੇ ਵਿੱਚ ਜਿਹੜਾ ਕੰਮਕਾਰ ਕਰ ਰਿਹਾ ਸੀ ਤੇ ਦੂਸਰੇ ਵਿਅਕਤੀਆਂ ਵੱਲੋਂ ਆ ਕੇ ਮੇਰੇ ਉੱਪਰ ਜਿਹੜਾ ਹੈ ਕਾਫੀ ਹਮਲਾ ਕੀਤਾ ਜਾਂਦਾ ਹੈ। ਦੋਨੇ ਹੀ ਜਿਹੜੇ ਗੰਭੀਰ ਜ਼ਖਮੀ ਹੋਣ ਕਾਰਨ ਜਿਹੜਾ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚ ਪਹੁੰਚਦੇ ਨੇ ਤੇ ਇੱਕ ਦੂਜੇ ਦੇ ਉੱਤੇ ਜਿਹੜਾ ਨੇ ਨਿਸ਼ਾਨਾ ਵੀ ਸਾਧਦੇ ਨੇ। ਦੋਨਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾਂਦੀ ਹੈ, ਪਰ ਹੁਣ ਇਸ ਦੀ ਜਿਹੜੀ ਜਾਂਚ ਹੈ ਸਦਰ ਪੁਲਿਸ ਕਰ ਰਹੀ ਹੈ ਕਿ ਕਿਸ ਦੀ ਗਲਤੀ ਸੀ, ਇਹ ਕਿਉਂ ਜਿਹੜਾ ਇਹ ਇੰਨਾ ਜਿਹੜਾ ਹਾਦਸਾ ਵਾਪਰਿਆ ਹੈ।
ਗੁਰਦੇਵ ਸਿੰਘ, ਕਿਹੜਾ ਪਿੰਡ ਹੈ?
ਚੌਂਠ ਜੀ।
ਚੋਟ। ਕੀ ਲੜਾਈ ਹੋਈ ਸੀ ਤੁਹਾਡੇ? ਕਾਹਦੇ ਕਰਕੇ ਲੜਾਈ ਹੋਈ ਅੱਜ?
ਲੜਾਈ ਜ਼ਮੀਨ ਦੀ ਜੀ, ਮੇਰੀ ਆਪਦੀ ਜ਼ਮੀਨ। ਮੈਂ ਤੇ ਲੱਗਾ ਹਾਂ, ਬੰਨਾ ਸੀ ਉੱਚਾ ਥੋੜ੍ਹਾ ਜਿਹਾ, ਉਹਨੂੰ ਮੈਂ ਖਿੱਚ ਰਿਹਾ ਸੀਗਾ।
ਹੂੰ ਹਾਂ।
ਪਤਾ ਨਹੀਂ ਲੱਗਾ ਕਿਹੜੇ ਪਾਸੋਂ ਆ ਗਏ ਨੇ, ਸੱਤ ਅੱਠ ਜਣੇ ਆ ਗਏ ਨੇ, ਮੇਰੇ ਗਲ ਪੈ ਗਏ ਨਾਲ ਕੇ ਵੀ ਤੂੰ ਕੌਣ ਹੁੰਦਾ ਹੈ ਵੀ ਇੱਥੇ ਤਾਂ ਵਾਰ ਨਹੀਂ ਪੈ ਗਏ ਨਹੀਂ, ਬਸ ਇੱਦਾਂ ਕੋਈ ਗੱਲ ਨਹੀਂ ਪੁੱਛੀ, ਬਾਤ ਨਹੀਂ ਪੁੱਛੀ ਮੈਨੂੰ ਉਹਨਾਂ ਨੇ, ਆਉਂਦਾ ਸਾਰ ਮੇਰੇ ਗਲ ਪੈ ਗਏ ਨੇ।
ਹੂੰ ਨਹੀਂ, ਇਹ ਮਾਰਨ ਦੀ ਵਜ੍ਹਾ ਕੀ ਹੈ ਅਸਲ 'ਚ?
ਕੀ?
ਵਜ੍ਹਾ ਸਰ ਮੇਰੀ ਜ਼ਮੀਨ ਹੈ ਉਹ ਆਪ ਮਾਲਕੀ, ਇਹਨਾਂ ਦੀ ਜ਼ਮੀਨ ਪੰਚਾਇਤ ਦੀ ਜ਼ਮੀਨ, ਇਹਨਾਂ ਕੋਲ ਪੰਚਾਇਤ ਦੀ ਜ਼ਮੀਨ ਦੱਬੀ ਹੋਈ ਹੈ, ਬੜੇ ਚਿਰ ਦਾ ਇਹਨਾਂ ਨੇ ਕਬਜ਼ਾ ਕੀਤਾ ਹੈ।
ਹੂੰ ਹੂੰ
ਹੂੰ
ਹੂੰ
ਮੈਂ ਮਿਣਤੀ ਕਰਾਈ ਹੋਈ ਆਪਦੀ ਜ਼ਮੀਨ ਦੀ ਜੀ, ਨਿਸ਼ਾਨਦੇਹੀ ਇਹਨਾਂ ਵੱਲ ਜਾਂਦੀ ਅੱਗੇ, ਇਹ ਬੁਰਜੀਆਂ ਪੱਟ ਦਿੰਦੇ ਨੇ ਤੇ
ਹੂੰ
ਜਦੋਂ ਤੁਸੀਂ ਨਿਸ਼ਾਨਦੇਹੀ ਕਰਾਂ
ਹੁਣ ਬੁਰਜੀਆਂ ਪੱਟ ਦਿੰਦੇ ਨੇ ਜੀ, ਇਹ ਪਰਵਾਹ ਹੀ ਨਹੀਂ ਕਰਦੇ। ਬੰਦੇ ਚੋਖੇ ਨੇ ਜੀ, ਇਹ ਪਰਿਵਾਰ ਬਹੁਤ ਤਕੜਾ, ਘੱਟੋ ਘੱਟ ਪੰਦਰਾਂ ਵੀਹ ਬੰਦੇ ਤਾਂ ਘਰ ਦੇ ਹੀ ਨੇ ਜੀ ਇਹ। ਸ਼ਾਇਦ
ਇਹ ਕਿੰਨੇ ਕੁ ਵਜੇ ਲੜਾਈ ਹੋਈ ਹੈ ਸਾਰੀ ਇਹ ਅੱਜ?
ਇਹ ਸਰ ਦਸ ਕੁ ਵਜੇ ਹੋਈ ਹੈ ਜੀ।
ਦਸ ਕੁ ਵਜੇ ਹੋਈ ਹੈ।
ਹਾਂਜੀ ਹਾਂਜੀ, ਜ਼ਮੀਨ।
ਮ- ਹੋਈ ਜ਼ਮੀਨ ਨੂੰ ਲੈ ਕੇ ਹੀ ਹੈ। ਕਿੰਨੇ ਕੁ ਟਾਈਮ ਤੋਂ ਵਿਵਾਦ ਚੱਲ ਰਿਹਾ ਇਹ?
ਵਿਵਾਦ ਤਾਂ ਬੜਾ ਪੁਰਾਣਾ ਚੱਲ ਰਿਹਾ ਜੀ।
ਪੁਰਾਣਾ ਚੱਲ ਰਿਹਾ।
ਹਾਂਜੀ
ਅੱਜ ਕੰਪਲੇਂਟ ਇੱਕ ਹੋਈ ਤੁਹਾਡੀ?
ਹਾਂਜੀ।
ਕੰਪਲੇਂਟ ਕਰਾਈ ਕੋਈ?
ਬਸ ਇੱਥੇ ਆਇਆ ਜੀ ਮੈਂ ਤਾਂ ਅਜੇ ਹੌਸਪੀਟਲ ਜੀ।
ਹਾਲੇ ਕੰਪਲੇਂਟ ਹੋਈ ਨਹੀਂ ਹੈ?
ਨਾ ਜੀ, ਅਜੇ ਕੋਈ ਨਹੀਂ ਕੰਪਲੀਟ ਹੋਈ, ਕੋਈ ਕੁਛ ਨਹੀਂ ਹੋਇਆ।
ਹਾਂਜੀ ਹਾਂਜੀ ਚੌਂਠ ਜੀ।
ਕਿਹੜਾ ਪਿੰਡ ਹੈ? ਫਿਰ ਤੁਸੀਂ ਕੀ ਗੱਲ ਹੋਈ, ਲੜਾਈ ਕਿਉਂ ਹੋਈ, ਤੁਹਾਡਾ ਝਗੜਾ ਕਿਉਂ ਹੋਇਆ?
ਲੜਾਈ ਸਾਡੇ ਵੱਟ ਕਰਾਉਂਦਾ ਸੀ ਜੀ। ਅਸੀਂ ਡੱਕਿਆ ਉਹਨੂੰ, ਆਖਿਆ ਵੀ ਵੱਟ ਨਾ ਕਰਾ ਤੂੰ ਵੱਟ।
ਹੂੰ
ਪਹਿਲਾਂ ਵੀ ਬੰਦਿਆਂ ਨੇ ਆਖਿਆ ਵੀ ਕਹੀ ਨਾਲ ਉੱਤੋਂ ਪੱਧਰੀ ਕਰ ਲਓ ਮਾੜੀ ਮੋਟੀ, ਬੰਨ ਛੱਡਿਆ ਸੀ ਪਹਿਲਾਂ ਵੀ ਸ਼ੁਰੂ ਤੋਂ।
ਹੂੰ
ਇਹ ਬੰਨ ਟਰੈਕਟਰ ਨਾਲ ਕਰਾਉਣ ਲੱਗ ਗਿਆ ਜੀ ਅਤੇ ਕਰਾ ਕੇ ਪੈਲੀ ਸਾਰੀ ਢਲਾਣ ਲੱਗ ਗਿਆ ਜੀ ਵਿੱਚ ਆਪਦੀ ਪੈਲੀ।
ਹੂੰ ਉਹ ਕਹਿੰਦੇ ਜਦੋਂ ਨਿਸ਼ਾਨਦੇਹੀ ਮੈਂ ਕਰਾਉਂਦਾ, ਕਹਿੰਦੇ ਬੁਰਜੀਆਂ ਦੇ ਸਰਕਾਰੀ ਲਾ ਕੇ ਜਾਂਦੇ ਪੱਟ ਦਿੰਦੇ ਇਹ।
ਕੋਈ ਨਿਸ਼ਾਨਦੇਹੀ ਨਹੀਂ ਕਰਾਈ, ਨਿਸ਼ਾਨਦੇਹੀਆਂ ਕਿੰਨੀਆਂ ਕਰਾਈਆਂ ਨੇ ਪਿੰਡ ਦੀ, ਕੋਈ ਨਿਸ਼ਾਨਦੇਹੀ ਨਹੀਂ ਹੋਈ ਕਿਤੇ ਕੋਈ। ਪਹਿਲਾਂ ਇੰਨੀਆਂ ਨਿਸ਼ਾਨਦੇਹੀਆਂ ਹੋਈਆਂ ਨੇ, ਕੋਈ ਪੈਲੀ ਨਹੀਂ ਆਈ ਕਿਤੋਂ ਵੀ।
ਹਾਂਜੀ।
ਤੇ ਉਹਦਾ ਕੀ ਨਾਮ ਹੈ ਜਿਹੜਾ ਤੁਹਾਡੇ ਨਾਲ ਲੜਾਈ ਹੋਈ, ਉਹਦਾ ਨਾਮ ਕੀ ਹੈ?
ਗੁਰਦੇਵ ਸਿੰਘ ਜੀ।
ਗੁਰਦੇਵ ਸਿੰਘ।
ਗੁਰਦੇਵ ਸਿੰਘ ਪੁੱਤਰ ਕਰਤਾਰ ਸਿੰਘ।
ਅੱਛਾ।
ਇਹ ਕਾਫੀ ਟਾਈਮ ਤੋਂ ਚੱਲ ਰਿਹਾ ਤੁਹਾਡਾ ਰੌਲਾ ਇਹ?
ਰੌਲਾ ਤਾਂ ਬੜੇ ਚਿਰ ਦਾ ਚੱਲਦਾ ਜੀ, ਵੀਹ ਸਾਲ ਹੋ ਗਏ ਨੇ, ਹਟਦਾ ਨਹੀਂ ਕੋਈ। ਬਸ ਮਾਰਨ ਦੀਆਂ, ਜਾਨੋਂ ਮਾਰਨ ਦੀਆਂ ਧਮਕੀਆਂ, ਬੰਦੇ ਇਕੱਠੇ ਕਰਕੇ ਸਾਡੇ ਮਗਰ ਵੀ ਪਿਆ ਹੈ।
ਨਹੀਂ, ਉਹਨਾਂ ਨੇ ਇਲਜ਼ਾਮ ਲਾਇਆ ਵੀ ਤੁਸੀਂ ਵਾਹਵਾ ਸਾਰੇ ਬੰਦੇ ਲੈ ਕੇ ਉਹਨੂੰ ਮਾਰਿਆ ਹੈ।
ਅਸੀਂ ਨਾ ਜੀ, ਅਸੀਂ ਤਾਂ ਦੋ ਜਣੇ ਹਾਂ, ਦੋ ਭਰਾ ਹੀ ਸਾਂ ਅਸੀਂ, ਦੋ ਤਿੰਨ ਜਣੇ ਉਹ ਹਨ, ਅਸੀਂ ਕੋਈ ਜ਼ਿਆਦਾ ਨਹੀਂ ਸੀ।
ਤੁਹਾਡੇ ਕੋਲ ਕੋਈ ਪੰਚਾਇਤੀ ਜ਼ਮੀਨ ਵੀ ਹੈ?
ਪੰਚਾਇਤੀ ਜ਼ਮੀਨ ਸਾਰੇ ਪਿੰਡ ਕੋਲ ਹੀ ਜੀ।
ਨਹੀਂ, ਉਹਨਾਂ ਨੇ ਕਿਹਾ ਨਾ ਵੀ ਤੁਸੀਂ ਪੰਚ ਅੱਛਾ, ਸਾਰੇ ਪਿੰਡ ਕੋਲ ਹੈ।
ਸਾ- ਸਾਰੇ ਪਿੰਡ ਕੋਲ ਜੀ, ਇਹਨਾਂ ਕੋਲ, ਸਾਰੇ ਪਿੰਡ ਕੋਲ ਜੀ।
ਠੀਕ ਹੈ।
ਹਾਂਜੀ, ਸਾਰੇ ਪਿੰਡ ਕੋਲ, ਕਿਹਦੇ ਕੋਲ ਨਹੀਂ ਹੈਗੀ, ਸਾਰੇ ਪਿੰਡ ਕੋਲ।
ਹੁਣ ਤੁਸੀਂ
ਸਾਰੇ ਪਿੰਡ ਹੀ ਵਾਂ ਦੇ ਨਜਾਇਜ਼ ਕਬਜ਼ੇ ਵੀ ਲੋਕਾਂ ਕੋਲ ਹੈਗੇ ਨੇ, ਕਿਸੇ ਸਾਰਿਆਂ ਕੋਲ ਹੈਗੀ ਪੰਚਾਇਤੀ ਜ਼ਮੀਨ।
ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ? ਹੁਣ ਕੀ ਮੰਗ ਕੀ ਕਰਨਾ ਚਾਹੁੰਦੇ ਤੁਸੀਂ?
ਮੰਗ ਹੈ ਜੀ, ਇਨਸਾਫ ਹੋਣਾ ਚਾਹੀਦਾ ਜੀ। ਇਹ ਧੱਕੇ ਨਾਲ ਸਾਡੇ ਸਟੇਅ ਦੇ ਵਿੱਚ, ਸਾਡਾ ਸਟੇਅ ਵੀ ਹੋਇਆ ਕੋਰਟ ਵੱਲੋਂ, ਇਹ ਧੱਕੇ ਨਾਲ ਬੰਨ ਵੱਢਦਾ ਜੀ।
ਠੀਕ ਹੈ।
ਅਸੀਂ ਰੋਕਿਆ ਜੀ ਇਹਨੂੰ ਬਸ।
ਠੀਕ ਹੈ ਜੀ, ਠੀਕ।
ਹਾਂਜੀ।